ਜਨਮ ਲੈਣਾ, ਮਰ ਜਾਣਾ, ਇੱਕ ਦਿਨ ਇਹੀ ਹੈ। ਲੇਕਿਨ ਕਹਿੰਦੇ ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਵੇ। ਕੁਛ ਕਰਕੇ ਜਾਓ ਸਮਾਜ ਲਈ, ਜਿਸ ਲਈ ਤੁਹਾਨੂੰ ਉਸ ਪਰਵਰਦਿਗਾਰ ਅਕਾਲ ਪੁਰਖ ਅੱਲਾਹ ਤਾਲਾ ਨੇ ਜਨਮ ਦਿੱਤਾ ਹੈ। ਕੁਛ ਨਾ ਕੁਛ ਤਾਂ ਅਸੀਂ ਉਹਦਾ ਜਿਹੜਾ ਇਹ ਰਿਣ ਤਾਰੀਏ। ਦਾਨ ਤੋ ਨਾ ਦੇ ਸਕੂੰ ਭੇਟਾ ਸਵੀਕਾਰ ਕਰੋ, ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ। ਕੁਰਬਾਨੀਆਂ ਤੋਂ ਕਰ ਗਏ। ਅਸੀਂ ਤੁਹਾਨੂੰ ਦੱਸੇ ਮਾਰਗ ਤੇ ਛੋਟਾ ਜਿਹਾ ਇੱਕ ਉਪਰਾਲਾ ਸ਼ੁਰੂ ਕਰਿਆ। ਕਹਿੰਦੇ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਣਾ, ਉਹ ਲਾਵੇ ਨਾ ਲਾਵੇ। ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਅਸੀਂ ਸ਼ੁਰੂ ਕਰਤਾ ਹੈ। ਅੱਗੇ ਦੇਖਦੇ ਹਾਂ ਸੱਚੇ ਪਾਤਸ਼ਾਹ ਕਿੱਥੇ ਤੱਕ ਲੈ ਕੇ ਜਾਂਦੇ ਆ, ਉਹਦਾ ਆਸ਼ੀਰਵਾਦ ਸਾਨੂੰ ਚਾਹੀਦਾ ਹੈ। ਬਾਬਾ ਬੁੱਢਣ ਸ਼ਾਹ ਜੀ, ਬਾਬਾ ਗੁਰਦਿੱਤਾ ਜੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੋ ਕੀਰਤਪੁਰ ਸਾਹਿਬ ਨਗਰੀ ਦੇ ਮਾਲਕ ਨੇ, ਦਸਮ ਪਿਤਾ ਦਸ਼ਮੇਸ਼ ਗੁਰੂਆਂ ਦੀ ਚਰਨ ਛੋਹ ਜਿਹੜੀ ਨਗਰੀ ਹੈ, ਜਿਨ੍ਹਾਂ ਦੇ ਚਰਨਾਂ 'ਚ ਦਾਸਾਂ ਨੇ ਜਨਮ ਲਿਆ, ਉਸ ਨਗਰੀ ਦੇ ਵਿੱਚ ਸਾਈਆਂ ਨੇ ਉਹਨਾਂ ਪਹਾੜਾਂ ਟੋਏ ਟਿੱਬਿਆਂ ਨੂੰ ਭਾਗ ਲਾਏ ਆ। ਉਹਨਾਂ ਦੇ ਬੱਚੇ ਆ ਸਾਈਆਂ ਦੇ, ਜੋ ਹੁਕਮ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਓ ਨਾਲ, ਜਿਵੇਂ ਉਹ ਲਿਖਦਾ ਜਿਵੇਂ ਉਹ ਕਰਾਉਂਦਾ, ਕਰਨ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਆਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਜੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਹੈ ਕੁਰਾਲੀ ਦੇ ਖਾਲਸਾ ਸਕੂਲ ਦੀਆਂ, ਜਿੱਥੇ ਕਿ ਪਰਵੇਜ਼ ਸ਼ਾਹੀਨ ਜੀ ਵੱਲੋਂ ਅੱਜ ਬੱਚਿਆਂ ਨੂੰ ਬੂਟ ਵੰਡੇ ਗਏ ਨੇ ਅਤੇ ਇਸ ਮੌਕੇ ਤੇ ਕੀ ਕਹਿਣਾ ਪਰਵੇਜ਼ ਸ਼ਾਹੀਨ ਜੀ ਦਾ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਕਿਰਪਾ ਉਹਨਾਂ ਦੇ ਦੱਸੇ ਮਾਰਗ ਤੇ ਚੱਲੀਦਾ ਹੈ, ਕਿਉਂਕਿ ਸਾਈਂ ਬਾਬਾ ਬੁੱਢਣ ਸ਼ਾਹ ਜੀ ਨੇ ਬੰਦਗੀ ਇਬਾਦਤ ਕਰੀ ਹੈ ਤੇ ਧੰਨ ਗੁਰੂ ਸੱਚੇ ਪਾਤਸ਼ਾਹ ਨੂੰ ਮਿਲੇ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨਾਂ ਨੂੰ ਖੁਦ ਆ ਕੇ ਮਿਲਿਆ, ਉਹਨਾਂ ਦਾ ਐਸਾ ਪ੍ਰੇਮ ਭਗਤੀ ਹੈ। ਅਸੀਂ ਤੁਹਾਡੇ ਸਾਰੇ ਪਹਿਲੇ ਪੱਤਰਕਾਰਾਂ ਦੇ ਨਾਲ ਉਸ ਸਮੇਂ ਇਹ ਬਚਨ ਬੱਚਿਆਂ ਨਾਲ ਕਰਕੇ ਗਏ ਸੀ। ਫਿਰ ਸਰਕਾਰ ਨੇ ਜ਼ਿਆਦਾ ਠੰਡ ਕਾਰਨ ਛੁੱਟੀਆਂ ਕਰ ਦਿੱਤੀਆਂ ਸੀ। ਇਸ ਕਰਕੇ ਜਦੋਂ ਹੀ ਸਕੂਲ ਖੁੱਲ੍ਹੇ ਤੇ ਅਸੀਂ ਤੁਹਾਡੀ ਸੇਵਾ, ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਗਏ। ਸੇਵਾ ਜਿਹੜੀ ਹੈ, ਮੈਂ ਸਾਰੀ ਮਾਨਵਤਾ ਦੀ ਜਿਹੜੀ ਸੇਵਾ ਸਭ ਤੋਂ ਉੱਚੀ ਸੇਵਾ, ਕਿਉਂਕਿ ਪਰਮਾਤਮਾ ਇਨਸਾਨਾਂ ਵਿੱਚ ਹੀ ਵਸਦਾ ਹੈ। ਇਨਸਾਨਾਂ ਦੀ ਉਹ ਸੇਵਾ ਕਰਨੀ ਚਾਹੀਦੀ। ਜਿਹੜੇ ਲੋੜਵੰਦ ਬੱਚੇ ਆ, ਜਿਨ੍ਹਾਂ ਨੇ ਸਾਡਾ ਦੇਸ਼ ਦਾ ਭਵਿੱਖ ਬਣਨਾ, ਇਹ ਸਾਡਾ ਜਿਹੜਾ ਭਵਿੱਖ ਹੈ, ਕਿਸੇ ਗੱਲੋਂ ਕੋਈ ਕਮੀ ਨਾ ਰਹਿ ਜੇ। ਭਾਵੇਂ ਵੱਖ-ਵੱਖ ਹੋਰ ਵੀ ਸਰਕਾਰ ਵੱਲੋਂ ਜਾਂ ਸਮਾਜ ਸੇਵੀ ਕਰਦੇ ਹੈ, ਅਸੀਂ ਫਿਰ ਇਹ ਬੇਨਤੀ ਕਰਦੇ ਆ ਕਿ ਇਸ ਕੰਮ ਦੇ ਵਿੱਚ ਅੱਗੇ ਆਉਣਾ ਚਾਹੀਦਾ ਸਾਰੇ ਸਮਾਜ ਸੇਵੀਆਂ ਨੂੰ, ਸੰਸਥਾ ਨੂੰ। ਸਾਡੇ ਜਿਹੜੇ ਹੇਮਰਾਜ ਵਰਮਾ ਜੀ ਹੈ, ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੈ। ਇਹ ਇੱਕ ਅਸੀਂ ਸੋਚ ਬੈਠ ਕੇ ਇਹਨਾਂ ਨਾਲ ਇੱਕ ਡਿਸਕਸ ਕਰੀ ਤੇ ਕਹਿੰਦੇ ਸਾਈਂ ਜੀ ਵੀ ਆਪਾਂ ਇਹ ਕਾਰਜ ਜਿਹੜਾ ਸ਼ੁਰੂ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਸੀਂ ਐਨ ਜੀ ਓ ਬਣਾ ਕੇ ਇਹਨੂੰ ਹੋਰ ਵੱਡੇ ਲੈਵਲ ਤੱਕ ਲੈ ਕੇ ਜਾਵਾਂਗੇ।
ਦੇਖੋ, ਸਾਈਂ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਕਿ ਜਦੋਂ ਸਰਦੀ ਬਹੁਤ ਸੀਗੀ, ਅਸੀਂ ਸਾਈਂ ਜੀ ਦੀ ਕਿਰਪਾ ਦੇ ਨਾਲ ਇੱਥੇ ਅਨਾਉਂਸ ਕਰਕੇ ਗਏ ਸੀ ਵੀ ਜਿੰਨਾ ਵੀ ਸਾਤੇ ਹੋ ਸਕੂਗਾ, ਅਸੀਂ ਸਕੂਲ ਦੇ ਵਿੱਚ ਜੋ ਜਿਨ੍ਹਾਂ ਬੱਚਿਆਂ ਨੂੰ ਜ਼ਰੂਰਤ ਹੈ, ਉਹਨਾਂ ਬੱਚਿਆਂ ਦੀ ਹੈਲਪ ਕਰਾਂਗੇ। ਅੱਛਾ, ਜਿੱਦਾਂ ਸਾਈਂ ਜੀ ਨੇ ਕਿਹਾ ਹੀ ਹੈ ਕਿ ਅਸੀਂ ਬਹੁਤ ਜਲਦੀ ਇੱਕ ਸਮਝੋ ਸੰਗਠਨ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਕਮਜ਼ੋਰ ਵਰਗ ਦੇ ਬੱਚੇ ਹੈ, ਚਾਹੇ ਕੋਈ ਇਸ ਸਕੂਲ ਦਾ, ਚਾਹੇ ਕੋਈ ਹੋਰ ਸਕੂਲ ਦਾ, ਅਤੇ ਇਸ ਦੇ ਨਾਲ ਨਾਲ ਜਿੱਦਾਂ ਗਰੀਬ ਬੱਚਿਆਂ ਦੇ ਭੈਣਾਂ ਵੱਡੀਆਂ ਹੈ, ਭਾਈ ਵੱਡੇ ਹੈ, ਉਹਨਾਂ ਦੀ ਸ਼ਾਦੀਆਂ ਦਾ ਵੀ ਅਸੀਂ ਇਹ ਉਪਰਾਲਾ ਕਰਨ ਜਾ ਰਹੇ ਹਾਂ।
ਲੜਕੀਆਂ ਦੇ ਵਿਆਹ, ਗਰੀਬ ਲੜਕੀਆਂ ਦੇ ਵਿਆਹ।
ਬਾਕੀ ਸਾਈਂ ਬੁੱਢਣ ਸ਼ਾਹ ਦੀ ਕਿਰਪਾ ਬਹੁਤ ਹੈ, ਸਾਈਂ ਪਰਵੇਜ਼ ਸ਼ਾਹ ਦੀ ਬਹੁਤ ਕਿਰਪਾ ਹੈ। ਜਿੱਦਾਂ ਉਹਨਾਂ ਦਾ ਹੁਕਮ ਹੋਊਗਾ, ਉੱਦਾਂ ਇਹ ਐਨ ਜੀ ਓ ਬਣੇਗਾ ਅਤੇ ਆਪਣੇ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਖਰੜ, ਕੁਰਾਲੀ, ਮੋਰਿੰਡਾ, ਰੋਪੜ ਅਤੇ ਕੀਰਤਪੁਰ ਸਾਹਿਬ ਦੀ ਧਰਤੀ ਦੀ ਜੋ ਉਪਕਾਰ ਹੈ, ਸਾਡੇ ਤੇ ਦੇਣ ਹੈ, ਅਸੀਂ ਉਹਦਾ ਰਿਣ ਤਾਂ ਨਹੀਂ ਚੁਕਾ ਸਕਦੇ, ਪਰ ਕੋਸ਼ਿਸ਼ ਕਰਾਂਗੇ ਕਿ ਉਪਰਾਲਾ ਕਰਕੇ ਉਹਨਾਂ ਦੀ ਸ਼ਰਨ ਦੇ ਵਿੱਚ ਆਏ ਹਾਂ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ।
ਛੋਟਾ ਉਪਰਾਲਾ।
ਹਾਂਜੀ, ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਅੱਜ ਸਾਈਂ ਪਰਵੇਜ਼ ਜੀ ਸਾਡੇ ਖਾਲਸਾ ਸਕੂਲ 'ਚ ਪਹੁੰਚੇ ਨੇ ਤੇ ਕੁਝ ਰੋਜ਼ ਪਹਿਲਾਂ ਵੀ ਸਾਡੇ ਕੋਲੇ ਆਏ ਸੀਗੇ ਤੇ ਬੱਚਿਆਂ ਨੂੰ ਅ, ਸਵੈਟਰ ਵਗੈਰਾ ਡੋਨੇਟ ਕਰਕੇ ਗਏ ਸੀਗੇ ਤੇ ਇਹਨਾਂ ਨੇ ਉਸ ਦਿਨ ਵਾਅਦਾ ਕਰੇ ਸਾਡੇ ਬੱਚਿਆਂ ਦੇ ਨਾਲ ਕਿ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੌਕਸ, ਕੈਪ ਤੇ ਸ਼ੂਜ਼ ਵੀ ਅਸੀਂ ਦੇਵਾਂਗੇ। ਅ, ਲੇਕਿਨ ਕੁਝ ਸਰਦੀ ਵਧਣ ਕਰਕੇ ਸਰਕਾਰ ਵੱਲੋਂ ਕੁਝ ਬ੍ਰੇਕ ਆ ਗਈ ਸੀ, ਛੁੱਟੀਆਂ ਹੋ ਗਈਆਂ ਸਕੂਲਾਂ ਦੇ ਵਿੱਚ ਤੇ ਅੱਜ ਇਹ ਸਾਈਂ ਜੀ ਆਪਣੇ ਵਾਅਦੇ ਦੇ ਅਨੁਸਾਰ ਦੁਬਾਰਾ ਫਿਰ ਸਾਡੇ ਦਰਮਿਆਨ ਪਹੁੰਚੇ ਨੇ ਤੇ ਇਹਨਾਂ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ ਤੇ ਕਿ ਉਹ ਆਪਣੀ ਵਧੀਆ ਤਰੀਕੇ ਨਾਲ ਪੜ੍ਹਾਈ ਕਰ ਸਕਣ ਤੇ ਬੱਚਿਆਂ ਨੂੰ ਪੂਰਾ ਸਹਿਯੋਗ ਦੇ ਰਹੇ ਨੇ। ਤੇ ਬਾਬਾ ਜੀ ਨੇ ਅੱਜ ਇੱਕ ਹੋਰ ਗੱਲ ਵੀ ਸਾਡੇ ਨਾਲ ਸਾਂਝੀ ਕਰੀ ਹੈ ਕਿ ਇਹ ਇੱਕ ਐਨ ਜੀ ਓ ਤਿਆਰ ਕਰਨ ਜਾ ਰਹੇ ਨੇ ਤੇ ਮੈਂ ਕਹਿੰਦਾ ਵੀ ਸਾਡੇ ਸਮਾਜ ਦੇ ਲਈ, ਸਮਾਜ ਦੀ ਤਰੱਕੀ ਦੇ ਲਈ ਬਹੁਤ ਵਧੀਆ ਉਪਰਾਲਾ ਇਹ ਕਰ ਰਹੇ ਨੇ ਤੇ ਮੈਂ ਹੇਮਰਾਜ ਵਰਮਾ ਜੀ ਦਾ, ਅ, ਬਾਬਾ ਜੀ ਦਾ ਆਪਣੀ ਸੰਸਥਾ ਦੇ ਵੱਲੋਂ ਬਹੁਤ ਹੀ ਧੰਨਵਾਦ ਕਰਦਾ।